ਸਾਧ ਸੰਗਤ ਜੀਓ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਜਾ ਰਹੇ ਹਾਂ, ਇਹ ਬੇਨਤੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਆਪਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਅੱਜ ਵਿਚਾਰ ਰਹੇ ਹਾਂ। ਜਿਸ ਤਰ੍ਹਾਂ ਕਿ 2025 ਨੂੰ ਲੈ ਕੇ ਜੋ ਭਵਿੱਖਬਾਣੀ ਸੀ ਮਹਾਂਪੁਰਖਾਂ ਦੀ, ਉਹ ਅੱਜ ਸੱਚ ਸਾਬਤ ਹੋ ਰਹੀ ਹੈ। ਅਗਲੇ ਮਹੀਨਿਆਂ ਦੇ ਵਿੱਚ ਕੀ ਹੋਰ ਤਬਾਹੀ ਹੋਣ ਵਾਲੀ ਹੈ, ਸੋ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਤੁਸੀਂ ਸਾਰੇ ਵੇਖ ਰਹੇ ਹੋ ਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਵਾਧਾ ਹੋਇਆ ਜਾ ਰਿਹਾ ਹੈ ਤੇ ਪਾਣੀ ਬਹੁਤ ਸਿਖਰਾਂ ਤੇ ਆ ਚੁੱਕਿਆ ਹੈ। ਤੇ ਜਿਸ ਤਰ੍ਹਾਂ ਜਿਹੜੇ ਮਹਾਂਪੁਰਖ ਸੀ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਜਾਂ ਫਿਰ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਉਹਨਾਂ ਨੇ ਇਹ ਗੱਲ ਪਹਿਲਾਂ ਹੀ ਕਰ ਦਿੱਤੀ ਸੀ 2009 ਦੇ ਵਿੱਚ, ਜੇ ਮੈਂ ਭੁੱਲਦਾ ਨਹੀਂ ਤਾਂ ਇਹ ਗੱਲ ਉਹਨਾਂ ਨੇ ਕਹਿ ਦਿੱਤੀ ਸੀ। ਕਹਿੰਦੇ ਭਾਈ 2025 ਜਿਹੜਾ ਹੈ ਉਹ ਬਹੁਤ ਮਾੜਾ ਹੋਣ ਵਾਲਾ ਹੈ ਤੇ 2025 ਦੇ ਵਿੱਚ ਅਜਿਹਾ ਸਮਾਂ ਆਏਗਾ ਜਿਹੜਾ ਸਮਾਂ ਉਹ ਇਹੋ ਜਿਹਾ ਹੋਏਗਾ ਜਿਹਦੇ ਵਿੱਚ ਸਭ ਤੋਂ ਵੱਧ ਮੀਂਹ ਪੈਣਗੇ, ਸਭ ਤੋਂ ਵੱਧ ਉਹਦੇ ਵਿੱਚ ਜਿਹੜੇ ਨੇ ਮੀਂਹ ਪੈਣ ਕਾਰਨ ਤਬਾਹੀ ਬਣੇਗੀ ਤੇ 2025 ਇੱਕ ਅਜਿਹਾ ਹੋਏਗਾ ਜਿਹਦੇ ਵਿੱਚ ਲੋਕਾਂ ਨੂੰ ਸਭ ਤੋਂ ਵੱਧ ਮੁਸ਼ਕਲ ਆਏਗੀ ਤੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਣਗੇ ਤੇ ਲੋਕਾਂ ਦੀ ਜਿਹੜੀ ਕਿਸਮਤ ਹੈ ਜਾਂ ਇੰਝ ਕਹਿ ਲਓ ਵੀ ਲੋਕਾਂ ਦਾ ਜਿਹੜਾ ਜਿਉਣਾ ਹੈ ਉਹ ਬੜਾ ਪਰੇਸ਼ਾਨੀ ਦੇ ਵਿੱਚ ਆ ਜਾਏਗਾ ਤੇ ਲੋਕ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਆ ਜਾਣਗੇ। ਸੋ ਬਹੁਤ ਜ਼ਿਆਦਾ ਜਿਹੜੀ ਹੈ ਪਰੇਸ਼ਾਨੀ ਹੋਏਗੀ ਜਦੋਂ 2025 ਦਾ ਸਮਾਂ ਆਏਗਾ। ਸੋ ਅੱਜ ਆਪਾਂ ਵੇਖਦੇ ਹਾਂ ਕਿ 2025 ਦਾ ਜਿਹੜਾ ਸਮਾਂ ਹੈ ਉਹ ਆ ਚੁੱਕਿਆ ਹੈ ਤੇ ਲੋਕਾਂ ਦਾ ਜਿਹੜਾ ਹੈ ਬਹੁਤ ਜ਼ਿਆਦਾ ਅੱਜ ਮੰਦੜਾ ਹਾਲ ਹੈ, ਬੁਰਾ ਹਾਲ ਹੈ ਜੋ ਆਪਾਂ ਦੇਖ ਰਹੇ ਹਾਂ। ਲਗਭਗ ਜਿਸ ਤਰ੍ਹਾਂ ਦੀਆਂ ਵੀਡੀਓ ਪਹੁੰਚ ਰਹੀਆਂ ਨੇ, ਕੁਝ ਵੀਰ ਸੇਵਾ ਕਰਨ ਜਾ ਰਹੇ ਨੇ, ਕੁਝ ਵੀਰ ਭੈਣ ਸੇਵਾਵਾਂ ਕਰ ਰਹੇ ਨੇ। ਉੱਥੇ ਆਪਾਂ ਵੇਖ ਰਹੇ ਹਾਂ ਵੀ ਕਿੰਨਾ ਜ਼ਿਆਦਾ ਉੱਥੇ ਲੋਕਾਂ ਦਾ ਜਿਹੜਾ ਹੈ ਉਹ ਮਰਨ ਹੋਇਆ ਪਿਆ ਹੈ। ਕਈ ਲੋਕ ਤੇ ਕਹਿ ਰਹੇ ਨੇ ਵੀ ਇਹ ਜੋ ਕੁਝ ਹੋਇਆ ਇਹ ਬਹੁਤ ਮਾੜਾ ਹੋਇਆ, ਕਿਉਂਕਿ ਪਾਣੀ ਜਿਹੜਾ ਹੈ ਹੁਣ ਕਈ ਲੋਕ ਕਹਿੰਦੇ ਇਹ ਜਿਹੜੇ ਹੜ੍ਹ ਨੇ ਇਹ ਕੁਦਰਤੀ ਨਹੀਂ, ਇਹ ਜਾਣਬੁੱਝ ਕੇ ਕ੍ਰੀਏਟ ਕੀਤੇ ਗਏ, ਲਿਆਂਦੇ ਗਏ ਨੇ। ਹੁਣ ਕਈ ਕਹਿੰਦੇ ਇਹ ਜਿਹੜੇ ਹੜ੍ਹ ਨੇ ਇਹ ਕੁਦਰਤੀ ਨੇ। ਪਰ ਚਲੋ ਜਿਵੇਂ ਵੀ ਹੈ, ਪਰ ਜਿਹੜੀ ਗੱਲ ਅੱਜ ਹੋ ਰਹੀ ਹੈ ਇਹਦੇ ਬਾਰੇ ਮਹਾਂਪੁਰਖਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ, ਪਹਿਲਾਂ ਹੀ ਇਹ ਗੱਲ ਬਿਆਨ ਕਰ ਦਿੱਤੀ ਸੀ ਕਿ ਗੁਰਸਿੱਖੋ ਹਲੇ ਵੀ ਬਚ ਜਾਓ, ਸਮਾਂ ਤੁਹਾਡੇ ਕੋਲ ਹੈ, ਸਮਾਂ ਜਿਹੜਾ ਹੈ ਸੀਮਤ ਹੈ, ਤੁਸੀਂ ਨਾਮ ਬਾਣੀ ਦੇ ਨਾਲ ਜੁੜ ਜਾਓ, ਨਾਮ ਬਾਣੀ ਸਿਮਰਨ ਦੇ ਨਾਲ ਜੁੜ ਜਾਓ ਜੇਕਰ ਤੁਸੀਂ ਰਹਿਤ ਚਾਹੁੰਦੇ ਹੋ। ਕਹਿੰਦੇ ਪਰਮਾਤਮਾ ਦੀ ਜਿਹੜੀ ਹੈ ਕੋਈ ਵੀ ਵਿਰਤੀ ਦਾ ਜਿਹੜਾ ਹੈ ਉਹ ਅਨੁਮਾਨ ਨਹੀਂ ਲਗਾਇਆ ਜਾ ਸਕਦਾ। 2025 ਬਾਰੇ ਜੋ ਗੱਲ ਕਹੀ ਉਹ ਅੱਜ ਸਾਡੇ ਸਾਹਮਣੇ ਆ ਜੀ। 2025 ਦੀ ਜੋ ਭਵਿੱਖਬਾਣੀ ਉਹਨਾਂ ਨੇ ਕੀਤੀ ਸੀ ਉਹ ਅੱਜ ਸਾਡੇ ਸਾਹਮਣੇ ਆ। ਕਿੰਨਾ ਨੁਕਸਾਨ ਹੋ ਰਿਹਾ ਤੇ ਕਿੰਨਾ ਜੋ ਕੁਝ ਆਪਾਂ ਵੇਖ ਰਹੇ ਹਾਂ ਉਹ ਸਾਰਾ ਕੁਝ ਤੱਕੀ ਜਾ ਰਹੇ ਹਾਂ। ਸੋ ਬਹੁਤ ਕੁਝ ਜਿਹੜਾ ਹੈ ਉਹ ਹੋਈ ਜਾ ਰਿਹਾ ਹੈ। ਚਲੋ ਖੈਰ, ਮੈਂ ਇੱਕ ਬੇਨਤੀ ਕਰਾਂ ਕਿ ਜਿਹੜੇ ਸਾਧੂ ਮਹਾਤਮਾ ਹੁੰਦੇ ਆ ਨਾ, ਉਹ ਕਿਉਂ ਆਉਂਦੇ ਨੇ? ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਕਿਉਂਕਿ ਆਪਾਂ Gurbani ਦੇ ਵਿੱਚ ਇਹ ਪੰਕਤੀ ਨੂੰ ਪੜ੍ਹਨੇ ਆ, ਸਤਿਗੁਰੂ ਮਹਾਰਾਜ ਕਹਿੰਦੇ, ਸਤਿਗੁਰੂ ਉਹਨਾਂ ਦੀ ਸਪੈਸ਼ਲ ਡਿਊਟੀ ਲਾ ਕੇ ਭੇਜਦੇ ਨੇ, ਮਹਾਰਾਜ ਉਹਨਾਂ ਦੀ ਸਪੈਸ਼ਲ ਡਿਊਟੀ ਲਾ ਕੇ ਭੇਜਦੇ ਨੇ, ਭਾਈ ਵੀ ਤੁਸੀਂ ਨਾਮ ਜਪਣਾ, ਆਪ ਜਪਣਾ ਤੇ ਹੋਰਾਂ ਨੂੰ ਵੀ ਜਪਾਉਣਾ ਹੈ, ਹੋਰਾਂ ਨੇ ਵੀ ਜਪਣਾ ਹੈ, ਤੁਸੀਂ ਹੋਰਾਂ ਨੂੰ ਵੀ ਜਪਾਓ, ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈ ਦੁਨੀਆਦਾਰੀ ਤੇ ਕਸ਼ਟ ਆਉਂਦਾ ਹੈ, ਕਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਦੂਰ ਹੋ ਸਕੇ। ਗੱਲ ਕੀ ਹੈ ਮਾਰਗ ਤੇ ਤੋਰਨਾ, ਗੱਲ ਕੀ ਹੈ ਵੀ ਮਾਰਗ ਤੇ ਫਿਕਸ ਕਰਕੇ ਬੰਦੇ ਨੂੰ ਜੋੜ ਦੇਣਾ, ਪਰਮਾਤਮਾ ਵਾਲੇ ਬੰਨੇ ਜੋੜ ਦੇਣਾ, ਇਹ ਸਭ ਤੋਂ ਵੱਡੀ ਸੇਵਾ ਹੈ। ਤੇ ਜਿਸ ਤਰ੍ਹਾਂ ਉਹਨਾਂ ਨੇ ਗੱਲ ਕਹੀ, ਭਾਈ ਆਉਣ ਵਾਲਾ ਸਮਾਂ ਅਜਿਹਾ ਹੈ, ਸਾਧ ਸੰਗਤ ਸਾਡੇ ਲੋਕਾਂ ਨੇ ਪਰਵਾਹ ਨਹੀਂ ਕੀਤੀ। ਸਾਡੇ ਲੋਕਾਂ ਨੂੰ ਇੰਝ ਲੱਗਿਆ ਵੀ ਸ਼ਾਇਦ ਇਹ ਤਾਂ ਉਂਝ ਹੀ ਹੈ ਜੀ, ਐਂ ਥੋੜ੍ਹੀ ਕੁਝ ਹੁੰਦਾ, ਐਂ ਕੁਝ ਨਹੀਂ ਹੋਣ ਲੱਗਿਆ ਜੀ, ਐਂ ਨਹੀਂ ਹੁੰਦਾ ਜੀ, ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਸਾਡੇ ਲੋਕਾਂ ਨੇ ਇਸ ਚੀਜ਼ ਨੂੰ ਬੜਾ ਹਲਕੇ ਵਿੱਚ ਲਿਆ, ਪਰ ਇਸ ਚੀਜ਼ ਨੂੰ ਸਮਝ ਨਹੀਂ ਪਾਏ ਵੀ ਜੇ ਗੱਲ ਕਹੀ ਗਈ ਹੈ ਤਾਂ ਉਹਦਾ ਕਿਤੇ ਨਾ ਕਿਤੇ ਅਸਰ ਤੇ ਹੋਣਾ। ਤੇ ਨਾ ਹੀ ਅਸੀਂ ਨਿਤਨੇਮ ਵਿੱਚ ਪਰਪੱਕ ਹੋਏ, ਨਾ ਹੀ ਗੁਰੂ ਦੀ ਸਿੱਖਿਆ ਵਿੱਚ, ਨਾ ਹੀ ਕਿਸੇ ਹੋਰ ਚੀਜ਼ ਦੇ ਵਿੱਚ, ਅਸੀਂ ਕਿਸੇ ਚੀਜ਼ ਦੇ ਵਿੱਚ ਸਫਲਤਾ ਜਿਹੜੀ ਹੈ ਉਹ ਖੱਟ ਹੀ ਨਹੀਂ ਪਾਏ, ਕਿਸੇ ਚੀਜ਼ ਦੇ ਵਿੱਚ ਅਸੀਂ ਸਫਲ ਨਹੀਂ ਹੋ ਪਾਏ। ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਪਰਮਾਤਮਾ ਇਸ਼ਾਰਾ ਕਰਦਾ ਸਿਰਫ, ਪਰਮਾਤਮਾ ਇਸ ਕਰਕੇ ਭੇਜਦਾ ਹੁੰਦਾ ਕਿ ਗੁਰਸਿੱਖੋ ਜਾਓ ਤੁਸੀਂ ਪਰਮਾਤਮਾ ਦਾ ਜਿਹੜਾ ਹੈ ਨਾਮ ਦਾ ਪ੍ਰਚਾਰ ਕਰੋ, ਉਹਦੇ ਨਾਮ ਨਾਲ ਜੋੜ ਦਿਆ ਜੇ। ਮਹਾਂਪੁਰਖਾਂ ਦੀ ਡਿਊਟੀ ਲਾਈ ਵੀ ਤੁਸੀਂ ਭਾਈ ਦੁਨੀਆ ਨੂੰ ਬਚਾਉਣਾ ਹੈ, ਪਰ ਅਸੀਂ ਬਚਣਾ ਹੀ ਨਹੀਂ ਚਾਹੁੰਦੇ। ਅਸੀਂ ਮਹਾਂਪੁਰਖਾਂ ਦੀ ਗੱਲ ਨੂੰ ਇਗਨੋਰ ਕਰ ਦਿੱਤਾ ਵੀ ਨਹੀਂ, ਸਾਨੂੰ ਕੀ ਲੋੜ ਹੈ ਜੀ, ਅਸੀਂ ਕਿਹੜਾ ਕਿਸੇ ਦਾ ਜੀ ਕੁਛ ਦੇਣਾ ਜੀ, ਇੰਝ ਕਰਕੇ। ਕੁਝ ਲੋਕ ਅੱਜ ਵੀ ਜਿਹੜੀਆਂ ਨੇ ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ। ਸਾਧ ਸੰਗਤ, ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਦਿਵਾਵਾਂ ਗੁਰਮੁਖ ਪਿਆਰਿਓ ਕਿ ਜਿਹੜੇ ਸਾਧੂ ਮਹਾਤਮਾ ਹੁੰਦੇ ਆ ਨਾ, ਉਹਨਾਂ ਨੂੰ ਪਰਮਾਤਮਾ ਵੱਲੋਂ ਭੇਜਿਆ ਜਾਂਦਾ ਹੈ, ਅਕਾਲ ਪੁਰਖ ਭੇਜਦਾ ਹੈ ਦੁਨੀਆ ਨੂੰ ਸੰਦੇਸ਼ ਦੇਣ ਦੇ ਲਈ। ਪਰਮਾਤਮਾ ਆਪ ਨਹੀਂ ਆ ਸਕਦਾ। ਜੇ ਆਪਾਂ ਕਹੀਏ ਵੀ ਰੱਬ ਆਊਗਾ ਉਹ ਸਾਨੂੰ ਸੰਦੇਸ਼ ਦੇਊਗਾ, ਨਹੀਂ, ਉਹ ਐਸੇ ਪਿਆਰਿਆਂ ਨੂੰ ਤਿਆਰ ਕਰਕੇ ਭੇਜਦਾ ਜਿਹੜੇ ਆ ਕੇ ਸਾਨੂੰ ਜਗਾਉਣ ਦੀ ਸਮਰੱਥਾ ਰੱਖਦੇ ਨੇ। ਜੇ ਹੁਣ ਅਸੀਂ ਜਾਗਣਾ ਹੀ ਨਹੀਂ ਚਾਹੁੰਦੇ ਤੇ ਉਹ ਗੱਲ ਵੱਖਰੀ ਹੈ। ਹੁਣ ਇੱਕ ਗੱਲ ਯਾਦ ਰੱਖਿਓ ਵੀ ਜਿਹੜੇ ਜਾਗ ਪੈਂਦੇ ਨੇ ਉਹ ਮੁੜ ਕੇ ਸੌਂਦੇ ਨਹੀਂ। ਸੌਣ ਤੋਂ ਭਾਵ ਕਿ ਉਹ ਅਵੇਸਲੇ ਨਹੀਂ ਹੁੰਦੇ। ਜਿਹੜੇ ਇੱਕ ਵਾਰ ਜਾਗ ਪੈਂਦੇ ਨੇ, ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਜਗਾ ਦਿੱਤਾ, ਜਿਨ੍ਹਾਂ ਤੇ ਕਿਰਪਾ ਹੋ ਗਈ ਵੀ ਭਾਈ ਆਪ ਜੀ ਜਿਹੜਾ ਹੈ ਇਸ ਕੰਮ ਤੋਂ ਵਰਜ ਜਾਓ, ਰੁਕ ਜਾਓ, ਤੇ ਪਰਮਾਤਮਾ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ।
ਤੇ ਮੈਂ ਇੱਕ ਬੇਨਤੀ ਜਿਹੜੀ ਹੈ ਹੋਰ ਕਰਨੀ ਚਾਹੁੰਦਾ। ਮੇਰੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਬ੍ਰਹਮ ਗਿਆਨੀ ਜੀਵੈ ਨਹੀਂ ਮਰਤਾ। ਜਿਹੜਾ ਪਰਮਾਤਮਾ ਦਾ ਭੇਜਿਆ ਹੋਇਆ ਉਹ ਸਰੂਪ ਹੈ, ਜਿਹੜਾ ਪਰਮਾਤਮਾ ਦਾ ਭੇਜਿਆ ਹੋਇਆ ਪਿਆਰਾ ਹੈ, ਉਹ ਕਦੇ ਮਰਦਾ ਨਹੀਂ, ਉਹ ਤੇ ਸਦਾ ਹੀ ਜੀਵਦਾ ਰਹਿੰਦਾ ਹੈ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਵੀ ਮਹਾਂਪੁਰਖਾਂ ਨੇ ਆਗਾਹ ਕੀਤਾ ਸੀ ਕਿ ਭਾਈ ਤੁਸੀਂ ਵਰਤ ਜਾਓ, 2025 ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਣਾ ਹੈ, ਪਰ ਸਾਡੇ ਲੋਕਾਂ ਨੇ ਉਸ ਗੱਲ ਨੂੰ ਸਮਝਿਆ ਹੀ ਨਹੀਂ, ਸਾਡੇ ਲੋਕਾਂ ਨੇ ਉਸ ਚੀਜ਼ ਨੂੰ ਅਵੇਸਲੇਪਣ ਦੇ ਵਿੱਚ ਲਿਆ। ਮਹਾਂਪੁਰਖ ਕਹਿੰਦੇ ਬਚਾਅ ਹੋ ਸਕਦਾ ਹੈ। ਪਤਾ ਕਿਵੇਂ ਬਚਾਅ ਹੋ ਸਕਦਾ ਹੈ? ਕਹਿੰਦੇ ਤੁਹਾਡਾ ਬਚਾਅ ਹੋਊਗਾ ਜੇਕਰ ਤੁਸੀਂ ਪਰਮਾਤਮਾ ਦੇ ਨਾਮ ਸਿਮਰਨ ਬਾਣੀ ਦੇ ਨਾਲ ਜੁੜ ਜਾਂਦੇ ਹੋ ਤਾਂ ਤੁਹਾਡਾ ਬਚਾਅ ਹੋ ਜਾਏਗਾ। ਕਹਿੰਦੇ ਨਹੀਂ, ਉਦੋਂ ਪਹਿਲਾਂ ਤੁਹਾਡਾ ਬਚਾਅ ਨਹੀਂ ਹੋਣਾ। ਸਿੱਖੋ, ਕਿਤੇ ਅਵੇਸਲੇਪਣ 'ਚ ਨਾ ਰਹਿ ਜਿਓ ਵੀ ਕਿਤੇ ਸਾਡਾ ਬਚਾਅ ਹੋ ਜਾਏਗਾ। ਸਤਿਗੁਰੂ ਕਹਿੰਦੇ ਨੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਕਹਿੰਦੇ ਉਹਨਾਂ ਦਾ ਵਾਲ ਤੱਕ ਵਿੰਗਾ ਨਹੀਂ ਹੁੰਦਾ ਜਿਹੜੇ ਪਰਮਾਤਮਾ ਦੇ ਪਿਆਰੇ ਹੁੰਦੇ ਨੇ, ਜਿਹੜੇ ਸਤਿਗੁਰੂ ਦੇ ਪਿਆਰੇ ਹੁੰਦੇ ਨੇ। ਹੁਣ ਜਿਹੜੇ ਆਪਾਂ ਗੱਲ ਕਰੀਏ ਵੀ ਸਤਿਗੁਰੂ ਦੇ ਪਿਆਰੇ ਕਿਵੇਂ, ਜਿਹੜੇ ਉਹਦਾ ਨਾਮ ਲੈਂਦੇ ਨੇ, ਜਿਹੜੇ ਉਹਦੇ ਨੇੜੇ ਹੋ ਜਾਂਦੇ ਨੇ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਹੋ ਜਾਂਦੇ ਨੇ ਪਿਆਰਿਓ। ਪਰ ਇੱਥੇ ਸਾਨੂੰ ਸਮਝਣ ਦੀ ਲੋੜ ਹੈ, ਸਾਨੂੰ ਵਿਚਾਰਨ ਦੀ ਲੋੜ ਹੈ। ਮੇਰੇ ਪਾਤਸ਼ਾਹ ਕਹਿੰਦੇ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਨੇ ਉਹੀ ਉਹਦੇ ਪਿਆਰੇ ਨੇ, ਜਿਹੜੇ ਉਹਦਾ ਕਹਿਣਾ ਮੰਨਦੇ ਨੇ, ਤੇ ਜਿਹੜੇ ਉਹਦਾ ਕਹਿਣਾ ਨਹੀਂ ਮੰਨਦੇ ਅਵੇਸਲੇ ਹੋ ਜਾਂਦੇ ਆ। ਸਤਿਗੁਰੂ ਕਹਿੰਦੇ ਉਹ ਤਾਂ ਫਿਰ ਭਾਈ ਸਭ ਤੋਂ ਪਿੱਛੇ ਹੋ ਜਾਂਦੇ ਨੇ, ਉਹ ਤੇ ਨਲਾਇਕਾਂ ਦੀ ਗਿਣਤੀ ਵਿੱਚ ਗਿਣੇ ਜਾਂਦੇ ਆ। ਤੇ ਅੱਜ ਕਹਿੰਦੇ ਵਾਹਿਗੁਰੂ ਜੀ ਪਰਮਾਤਮਾ ਜੀ ਨੇ ਸੁਨੇਹਾ ਭੇਜਿਆ, ਮਹਾਂਪੁਰਖਾਂ ਤੋਂ ਪਹਿਲੇ ਹੀ ਕਹਾਤਾ, ਕਹਿੰਦੇ ਭਾਈ ਅਜਿਹਾ ਸਮਾਂ ਆਉਣ ਵਾਲਾ ਹੈ, ਸਮਾਂ ਬੜਾ ਭਿਆਨਕ ਆਉਣ ਵਾਲਾ, ਜਲ ਤੋਂ ਥਲ ਹੋ ਜਾਣਾ, 12-12 ਕੋਹ ਤੇ ਦੀਵਾ ਜਗਣਾ। ਤੇ ਅਸੀਂ ਉਸ ਚੀਜ਼ ਨੂੰ ਜਿਹੜਾ ਹੈ ਵੈਸੇ ਹੀ ਸਮਝਿਆ ਵੀ 25 ਕਿਹਨੇ ਦੇਖਿਆ ਜੀ, ਬਹੁਤ ਦੂਰ ਪਿਆ। ਸਾਧ ਸੰਗਤ, ਅੱਜ ਮਹਾਂਪੁਰਖ ਕਹਿੰਦੇ ਭਾਈ, ਕਹਿੰਦੇ ਪਾਣੀ ਦੀ ਬੱਚਤ ਕਰੋ, ਪਾਣੀ ਨੂੰ ਬਚਾਓ। ਤੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਕੀ ਲੋੜ ਹੈ ਜੀ ਬਚਾਉਣ ਦੀ, ਅਸੀਂ ਕਿਹੜਾ, ਕਹਿੰਦੇ ਵੀ ਆਉਣ ਵਾਲੀ ਪੀੜ੍ਹੀ ਨੂੰ ਸੁਰੱਖਿਅਤ ਕਰ ਲਓ। ਤੇ ਪਰ ਅਸੀਂ ਕਹਿੰਦੇ ਹਾਂ ਨਹੀਂ ਜੀ, ਆਉਣ ਵਾਲੀ ਪੀੜ੍ਹੀ ਕਿਹਨੇ ਵੇਖੀ, ਪਾਣੀ ਵੇਸਟੇਜ ਕਰੀ ਜਾ ਰਹੇ। ਕਹਿਣ ਤੋਂ ਭਾਵ ਵੀ ਕੁਦਰਤ ਦਾ ਅਸੀਂ ਨੁਕਸਾਨ ਕਰਦੇ ਹਾਂ, ਪਰ ਜਦੋਂ ਕੁਦਰਤ ਆਪਣੀ ਆਈ ਤੇ ਆਉਂਦੀ ਹੈ, ਜਦੋਂ ਕੁਦਰਤ ਨੁਕਸਾਨ ਕਰਦੀ ਹੈ, ਫਿਰ ਕੱਚਾ ਪੱਕਾ ਨਹੀਂ ਜੇ ਵੇਖਦੀ। ਨੁਕਸਾਨ ਹੋਣੋਂ ਬਚ ਸਕਦਾ ਹੈ, ਹਲੇ ਬਹੁਤ ਸਮਾਂ ਭਿਆਨਕ ਆਉਣ ਵਾਲਾ ਹੈ। ਹਲੇ ਵੀ ਰੱਬ ਦੇ ਆਪਾਂ ਲੜ ਲੱਗ ਜਾਈਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਬਾਣੀ ਪੜ੍ਹੀਏ ਤੇ ਆਪਾਂ ਗੁਰੂ ਘਰ ਨਾਲ ਜੁੜੀਏ ਤੇ ਆ ਦੇਹਧਾਰੀ ਬਾਬਿਆਂ ਦਾ ਖਹਿੜਾ ਛੱਡ ਦਿਓ। ਯਾਦ ਰੱਖੋ ਵੀ ਅੱਜ ਕੋਈ ਦੇਹਧਾਰੀ ਬਾਬਾ ਜਿਹੜਾ ਆਪਣੇ ਆਪ ਨੂੰ ਰੱਬ ਸਦਾਉਂਦਾ ਹੈ, ਤੇ ਯਾਦ ਰੱਖਿਓ ਵੀ ਉਹਨੇ ਕਿੰਨੇ ਕੁ ਲੋਕਾਂ ਦੀ ਮਦਦ ਕੀਤੀ। ਜੇਕਰ ਉਹਨੂੰ ਪਤਾ ਸੀ ਉਹਨੇ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਭਾਈ ਹੜ੍ਹ ਆਉਣ ਵਾਲੇ ਆ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਹੋਈਏ, ਪਖੰਡ ਤੋਂ ਆਪਾਂ ਦੂਰ ਹੋਈਏ, ਸੱਚੇ ਗੁਰੂ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।